ਵੀ ਫਿਕਰਮੰਦ ਪੰਜਾਬ ਦੇ ਅਸੀਂ ਲੋਕ ਹੈਗੇ ਆ, ਜਿਨ੍ਹਾਂ ਨੇ ਹੈਵੀ ਮੈਂਡੇਟ ਦੇ ਕੇ ਪੰਜਾਬ ਦੇ ਲੋਕਾਂ ਨੇ ਸਾਨੂੰ 94, 95 ਐਮਐਲਏ ਸਾਨੂੰ ਦਿੱਤੇ ਨੇ। ਵਿਧਾਨ ਸਾਡੀਆਂ ਦੋ ਤਾਂ ਤੁਹਾਨੂੰ ਪਤਾ ਹੁਣ ਜਿਮਨੀ ਚੋਣਾਂ 'ਚ ਹੀ ਆਏ ਨੇ ਐਮਐਲਏ, ਤੇ ਬਾਕੀ 92 ਪਹਿਲਾਂ ਸੀ, 94। ਔਰ ਅਸੀਂ ਨਸ਼ੇ ਦੇ ਉੱਤੇ ਪਹਿਲੇ ਬਹੁਤ ਵੱਡੇ ਕੰਮ ਕਰ ਰਹੇ ਹਾਂ। ਮਾਨ ਸਾਹਿਬ ਨੇ ਪਿੱਛੇ ਤੁਸੀਂ ਦੇਖਿਆ ਹੋਣਾ ਦਰਬਾਰ ਸਾਹਿਬ ਦੇ ਬਾਹਰ ਵੀ ਨੌਜਵਾਨਾਂ ਨੂੰ ਬੁਲਾ ਕੇ ਨਸ਼ੇ ਦੇ ਖਿਲਾਫ ਸਹੁੰ ਚੁਕਾਈ ਆ ਵੀ ਨਹੀਂ ਬੱਚਿਓ, ਬਿਲਕੁਲ ਇਹ ਚੀਜ਼ ਤੋਂ ਆਪਾਂ ਵਾਂਝੇ ਪਰੇ ਰਹੋ ਤਾਂ ਕਿ ਆਪਾਂ ਆਪਣਾ ਫਿਊਚਰ ਖਰਾਬ ਨਹੀਂ ਕਰਨਾ। ਪਰ ਇਹ ਇੱਕ ਆਪਣੀ ਇੱਕ ਪੋਲਿਟਿਕਸ ਨੂੰ ਚਮਕਾਉਣ ਵਾਸਤੇ ਸਾਡੇ ਪੰਜਾਬ 'ਚ ਇਹ ਦਖਲਅੰਦਾਜ਼ੀ ਕਰਨ ਲੱਗੇ ਆ। ਇਹਨਾਂ ਨੂੰ ਇਹ ਪੁੱਛੋ ਪਹਿਲਾਂ, ਪੰਜਾਬ ਦੇ ਜਿਹੜੇ ਹੱਕ ਸੀਗੇ, ਸਾਡਾ ਆਰਡੀਐਫ ਹੈ, ਉਹ ਅਜੇ ਤੱਕ ਕਿਉਂ ਨਹੀਂ ਦਿੱਤਾ? ਸਾਡੇ ਕਿਸਾਨ ਉੱਥੇ ਬੈਠੇ ਨੇ ਐਡੇ ਠੰਡ ਦੇ ਵਿੱਚ। ਡੱਲੇਵਾਲ ਸਾਹਿਬ ਦੇਖੋ, ਅੱਜ ਉਹ ਬਿਲਕੁਲ 44ਵੇਂ 45ਵੇਂ ਦਿਨ ਦੇ ਮਰਨ ਵਰਤ ਦੇ ਉੱਤੇ ਬੈਠੇ ਨੇ। ਤੇ ਕੀ ਇਹਨਾਂ ਨੂੰ ਉਹਨਾਂ ਜਿਹੜੇ ਅੰਨਦਾਤਾ ਨੇ ਪੰਜਾਬ ਦੇ, ਕੀ ਇਹਨਾਂ ਨੂੰ ਉਹਨਾਂ ਬਾਰੇ ਕੋਈ ਫਿਕਰ ਨਹੀਂ? ਤੇ ਕੀ ਇਹਨਾਂ ਨੂੰ ਲਾਅ ਐਂਡ ਆਰਡਰ ਬਾਰੇ ਇਹ ਗੱਲਾਂ ਕਰਦੇ ਨੇ? ਅੱਜ ਸਾਡੇ ਬੀਐਸਐਫ ਦੀ ਜੋ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀਐਸਐਫ, ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚੈਨ ਦੀ ਨੀਂਦ ਸੌਂਦਾ, ਔਰ ਸਾਡੇ ਜਵਾਨ ਬਰਫ਼ ਦੇ ਵਿੱਚ, ਗਰਮੀ ਦੇ ਵਿੱਚ, ਝੱਖੜ ਦੇ ਵਿੱਚ ਇਹ ਬਾਰਡਰਾਂ ਤੇ ਖੜ੍ਹ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ, ਸਾਡੇ ਦੇਸ਼ ਦੀ ਰੱਖਿਆ ਕਰਦੇ ਆ। ਅਜੇ ਆਪਣੀਆਂ ਫੋਰਸਿਸ ਦੇ ਉੱਤੇ ਇਹ ਉਂਗਲੀ ਚੱਕਣੀ ਇਹਨਾਂ ਵਾਸਤੇ ਕੋਈ ਜ਼ਿਆਦਾ ਅੱਛੀ ਗੱਲ ਨਹੀਂ, ਸ਼ਰਮਨਾਕ ਗੱਲ ਆ ਵੀ ਇੱਕ ਐਡੀ ਵੱਡੀ ਪਦਵੀ ਤੇ ਤੁਸੀਂ, ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਬਨਿਟ ਦਾ, ਤੇ ਤੁਸੀਂ ਸਾਡੇ ਜਵਾਨਾਂ ਬਾਰੇ ਇਸ ਤਰ੍ਹਾਂ ਦੀ ਤੁਸੀਂ ਬੇਤੁਕਾ ਜਿਹੜੀਆਂ ਬਿਆਨਬਾਜ਼ੀ ਕਰਦੇ ਹੋ, ਇਹ ਮਤਲਬ ਬੜੀ ਗਲਤ ਗੱਲ ਹੈਗੀ ਆ। ਇਹਨੂੰ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ। ਉਹਦੇ ਨਾਲ ਨਾਲ ਜਿੰਨੇ ਤਕਰੀਬਨ 70 ਤੋਂ 80% ਅਸੀਂ ਨਸ਼ਾ ਖਤਮ, ਅੱਗੇ ਤੁਸੀਂ ਦੇਖੋ ਰੋਜ਼ ਟੀਵੀ ਚੱਲਦਾ ਸੀ, ਇੱਕ ਨੌਜਵਾਨ ਨਸ਼ੇ ਦੀ ਭੇਟ ਉੱਥੇ ਚੜ੍ਹ ਕੇ ਚਲੇ ਗਏ, ਅੱਜ ਦੱਸੋ ਕਿੱਥੇ ਖਬਰਾਂ 'ਚ ਨੇ? ਜੇ ਅਸੀਂ ਨਸ਼ੇ ਦੀ ਰੋਕ ਪਾਈ ਆ, ਹੁਣ ਜਿਹੜਾ ਪੁਰਾਣਾ ਕੋਹੜ ਪੁਰਾਣੀ ਪਾਰਟੀਆਂ ਨੇ ਦਿੱਤਾ ਹੋਇਆ ਤੇ ਅਸੀਂ ਉਹਨੂੰ ਲੱਗੇ ਹੋਏ ਆ ਸਾਫ਼ ਕਰਨ। ਅਸੀਂ ਨਹੀਂ ਨਸ਼ਾ ਲੈ ਕੇ ਆਏ, ਅਸੀਂ ਤਾਂ ਨਸ਼ੇ ਨੂੰ ਸਾਫ਼ ਕਰਨ ਲੱਗੇ ਆ। ਬਾਕੀ ਜਿਹੜੀ ਇਹਨਾਂ ਨੇ ਕੱਲ੍ਹ ਕੋਈ ਫੇਕ ਜਿਹੀ ਰੈਲੀ ਕੱਢਣੀ ਚਾਹੁੰਦੇ ਆ, ਬੇਝਿਜਕ ਹੋ ਕੇ ਕੱਢ ਲੈਣ। ਲੋਕਾਂ ਨੇ ਤਾਂ ਪਹਿਲਾਂ ਹੀ ਇਹਨਾਂ ਨੂੰ ਫਤਵੇ ਦਿੱਤੇ ਹੀ ਹੋਏ ਨੇ। ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਦੇਖ ਲਓ ਤੇ ਕਿੰਨੇ ਕੁ ਇਹਨਾਂ ਦੇ ਐਮਸੀ ਆਏ ਨੇ ਤੇ ਕਿੰਨੇ ਕੁ ਇਹਨਾਂ ਦੇ ਐਮਐਲਏ ਆਏ ਨੇ ਤੇ ਕਿੰਨੇ ਕੁ ਐਮਪੀ ਆਏ ਨੇ ਤੇ ਪੰਜਾਬ 'ਚ। ਇਹ ਕਹਿਣ ਦਾ ਮਤਲਬ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ, ਕਿਉਂਕਿ ਇਹ ਸਾਡੇ ਪੰਜਾਬ ਦੇ ਇੱਕ ਤਰ੍ਹਾਂ ਦਾ ਮੈਂ ਕਹੂੰਗਾ ਵੀ ਬਿਲਕੁਲ ਸਾਡੇ ਹਮਾਇਤੀ ਨਹੀਂ ਹੈਗੇ ਪੰਜਾਬ ਦੇ ਲੋਕਾਂ ਵਾਸਤੇ, ਕਿਉਂਕਿ ਪੰਜਾਬ ਦੇ ਸਾਡੇ ਤੁਸੀਂ ਦੇਖੋ ਲੋਕ, ਭਾਵੇਂ ਅਗਨੀਵੀਰ ਲਾ ਲਓ, ਇੱਕ ਨੌਜਵਾਨਾਂ ਦੇ ਇਹਨਾਂ ਨੇ ਮਨੋਬਲ ਤੋੜਿਆ ਔਰ ਇੱਕ 18 ਸਾਲ ਦੇ, 19 ਸਾਲ ਦੇ ਬੱਚੇ ਨੂੰ ਭਰਤੀ ਕਰਕੇ 22 ਸਾਲ ਦੇ ਨੂੰ ਕਹਿੰਦੇ ਤੂੰ ਜਾ ਕਰ। ਤੇ ਇਹ ਸਾਡੇ ਫਿਕਰਮੰਦ ਕਿੱਥੇ ਹੋ ਸਕਦੇ ਆ? ਇਸ ਕਰਕੇ ਬਿਲਕੁਲ ਜੋ ਇਹਨਾਂ ਨੇ ਅੱਜ ਇਹ ਬਿਆਨਬਾਜ਼ੀ ਸਾਡੇ ਪੰਜਾਬ ਦੇ ਜ਼ਖਮ, ਜਿਹੜੇ ਲੋਕਾਂ ਦੇ ਉੱਤੇ ਪਹਿਲੇ ਹੀ ਜ਼ਖਮ ਅਸੀਂ ਭਰ ਰਹੇ ਹਾਂ, ਉਹਨਾਂ ਨੂੰ ਇਹਨਾਂ ਨੇ ਅੱਜ ਆ ਕੇ ਕੁਰੇਦਿਆ ਹੈਗਾ। ਔਰ ਇਸ ਚੀਜ਼ ਦਾ ਸਾਨੂੰ ਦੁੱਖ ਹੈ ਕਿ ਇਹਨਾਂ ਨੇ ਸਿਵਾਏ ਸਾਨੂੰ ਇੱਕ ਨਸ਼ੇ ਵਾਲਾ ਪੰਜਾਬ ਦੱਸਣ ਦੀ ਬਜਾਏ ਇਹਨਾਂ ਨੂੰ ਜੋ ਸਾਡਾ ਹਰਿਆਲੀ ਵਾਲਾ ਪੰਜਾਬ, ਅਸੀਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ, ਮਾਨ ਸਾਹਿਬ ਬਣਾਉਣ ਜਾ ਰਹੇ ਆ, ਸਾਡੇ ਸਾਰੀ ਟੀਮ ਬਣਾਉਣ ਜਾ ਰਹੀ ਹੈਗੀ ਆ, ਸਾਡੇ ਜਿੰਨੇ ਮਿਨਿਸਟਰਸ ਨੇ, MLAs ਨੇ, ਦਿਨ ਰਾਤ ਅਸੀਂ ਆਪਣੇ ਪੰਜਾਬ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਤੇ ਇਹਨਾਂ ਨੂੰ ਅੱਜ ਦਿੱਲੀਓਂ ਆ ਕੇ, MP 'ਚ ਉੱਠ ਕੇ ਆ ਕੇ ਇਹਨਾਂ ਨੂੰ ਪੰਜਾਬ ਦੇ ਕਲਚਰ ਦਾ ਕੀ ਪਤਾ ਤੇ ਕੀ ਹੁੰਦਾ ਹੈ। ਅਸੀਂ ਲੋਕ ਆਪਣੇ ਪਿੰਡੇ ਤੇ ਅੱਤਵਾਦ ਹੰਢਾਇਆ, ਸਾਨੂੰ ਪੁੱਛੋ। ਨਸ਼ੇ ਦਾ ਦੌਰ ਅਸੀਂ ਹੰਢਾਇਆ, ਸਾਨੂੰ ਪੁੱਛੋ। ਅਸੀਂ ਕਿਹੜੇ ਕਿਹੜੇ ਦੌਰਾਂ ਚੋਂ ਨਹੀਂ ਨਿਕਲੇ। ਹੁਣ ਕਿਸਾਨਾਂ ਦੇ ਉੱਤੇ ਐਡਾ ਭਾਰੀ ਇਸ ਟਾਈਮ ਚੱਲ ਰਿਹਾ ਹੈਗਾ, ਉਹਨਾਂ ਦਾ ਅੰਦੋਲਨ ਭਾਰੀ ਚੱਲ ਰਿਹਾ, ਕੀ ਹਮਾਇਤ ਕਰ ਰਿਹਾ ਇਹ? ਇਹਨਾਂ ਨੂੰ ਕਹੋ ਉੱਥੇ ਜਾ ਕੇ ਕਿਸਾਨਾਂ ਦੇ ਵਿੱਚ ਬੈਠਣ। ਉੱਥੇ ਪਹਿਲਾਂ ਤਾਂ ਜੋ ਸਾਡੇ ਕਿਸਾਨ ਅੰਨਦਾਤਾ ਨੇ, ਉਹਨਾਂ ਦਾ ਮਸਲਾ ਹੱਲ ਕਰਨ। ਜੇ ਕੱਲ੍ਹ ਨੂੰ ਸਾਡੇ ਡੱਲੇਵਾਲ ਸਾਹਿਬ ਨੂੰ ਖੁਦਾ ਨਾ ਖਾਸਤਾ ਕੁਛ ਹੋ ਜਾਂਦਾ ਇੱਕ ਉਸ ਇਨਸਾਨ ਨੂੰ, ਤਾਂ ਦੱਸੋ ਕਿੱਥੇ ਅਸੀਂ ਉਸ ਐਸਾ ਜੀਵ ਦਾ ਖਮਿਆਜਾ ਇਹ ਲੋਕ ਭੁਗਤਣਗੇ? ਇਸ ਕਰਕੇ ਪੰਜਾਬ ਨੂੰ ਇਹ ਤਬਾਹੀ ਦੇ ਦੌਰ ਤੇ ਲੈਣ ਵਾਸਤੇ ਕਿਤੇ ਕਿਤੇ ਆ ਕੇ ਬਹਿੰਦੇ। ਸੈਕੰਡ, ਜਿਹੜੀ ਬਾਰਡਰੋਂ ਪਾਰ ਦੀਆਂ ਗੱਲਾਂ ਕਰਦੇ ਆ, ਬਾਰਡਰੋਂ ਪਾਰ ਤਾਂ ਮੋਦੀ ਸਾਹਿਬ ਬਿਨਾਂ ਵੀਜ਼ੇ ਤੋਂ ਜਾ ਕੇ ਬਿਰਿਆਨੀ ਖਾ ਜਾਂਦੇ ਨੇ। ਉਦੋਂ ਇਹਨਾਂ ਨੂੰ ਉਦੋਂ ਪਾਕਿਸਤਾਨ ਬਾਰਡਰੋਂ ਪਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਬਾਹਰੋਂ ਨਸ਼ਾ ਆ ਰਿਹਾ। ਉਦੋਂ ਉਹਨਾਂ ਲੋਕਾਂ ਨਾਲ ਬਿਰਿਆਨੀ ਖਾ ਕੇ ਆ ਕੇ ਤੇ ਤੁਸੀਂ ਉਹਨਾਂ ਦੇ ਇੱਥੇ ਖਿਲਾਫ ਬੋਲਦੇ ਹੋ। ਪਹਿਲਾਂ ਤੁਸੀਂ ਜਾਂ ਤਾਂ ਉਹਨਾਂ ਦੇ ਨਮਕ ਦਾ ਦੇ ਦਿਓ, ਜਾਂ ਫਿਰ ਜਿਹੜਾ ਹਿੰਦੁਸਤਾਨ ਦੀ ਆਬੋ ਹਵਾ 'ਚ ਤੁਸੀਂ ਜੀ ਰਹੇ ਹੋ, ਜਿਹੜੇ ਹਿੰਦੁਸਤਾਨੀਆਂ ਨੇ ਤੁਹਾਨੂੰ ਐਡੇ ਉੱਚ ਪਦਵੀਆਂ ਤੇ ਪਹੁੰਚਾਇਆ, ਜਾਂ ਤੁਸੀਂ ਉਹਨਾਂ ਲਈ ਵਫਾਦਾਰੀ ਨਿਭਾ ਲਓ। ਮੇਰਾ ਤਾਂ ਸਿੱਧਾ ਸਵਾਲ ਇਹੀ ਹੈ ਨਾ।
ਤੁਹਾਡੀ ਇੱਕ 26 ਜਨਵਰੀ ਦੀ ਝਾਕੀ ਨੂੰ ਲੈ ਕੇ ਉਹਨਾਂ ਨੇ ਸਵਾਲ ਕੀਤਾ ਗਿਆ ਸੀ ਕਿ ਇਸ ਵਾਰ ਜਿਹੜੀ ਪਰੇਡ ਆ, ਉਹਦੇ ਵਿੱਚ ਪੰਜਾਬ ਦੀ ਝਾਕੀ ਆਊਗੀ, ਕਿਉਂਕਿ ਪਿਛਲੀ ਵਾਰ ਸੂਬੇ ਦੀ ਸਰਕਾਰ ਨੇ ਪੰਜਾਬ ਭਰ ਦੇ ਵਿੱਚ
ਦੇਖੋ, ਪਿਛਲੀ ਵਾਰ ਸਾਡੇ ਨਾਲ ਇਹਨਾਂ ਨੇ ਮਤਈ ਮਾਂ ਵਾਲਾ ਸਲੂਕ ਕੀਤਾ। ਸਾਡੀ ਐਡੀ ਸੋਹਣੀ ਝਾਕੀਆਂ ਬਣਾਈਆਂ ਹੋਈਆਂ, ਹਾਰ ਕੇ ਅਸੀਂ ਆਪਣੇ ਜਦੋਂ ਨਹੀਂ ਸਾਨੂੰ ਉੱਥੇ ਮਿਲੇ, ਅਸੀਂ ਆਪਣੇ ਮੁਹੱਲੇ ਮੁਹੱਲੇ, ਗਲੀ ਗਲੀ ਚੋਂ ਝਾਕੀਆਂ ਕੱਢੀਆਂ, ਲੋਕਾਂ ਨੇ ਉਹਨਾਂ ਦਾ welcome ਕੀਤਾ। ਸ਼ਹੀਦਾਂ ਦੇ ਸਮਾਰਕ ਸੀ ਉਹਨਾਂ ਦੇ ਵਿੱਚ, ਸ਼ਹੀਦਾਂ ਦੇ, ਭਗਤ ਸਿੰਘ ਦੇ, ਰਾਜਗੁਰੂ ਦੇ, ਗਾਂਧੀ ਸਾਹਿਬ ਦੇ, ਸਭ ਦੇ ਅਸੀਂ ਮਤਲਬ ਸਮਾਰਕ ਬਣਾ ਕੇ ਨਾਲ ਆਪਣਾ ਕਲਚਰ, ਜੋ ਸਾਡਾ ਅਮੀਰ ਵਿਰਸਾ ਪੰਜਾਬ ਦਾ, ਅਸੀਂ ਉਹਨੂੰ ਲੋਕਾਂ ਤੱਕ ਜਾਗਰੂਕ ਕਰਨ ਲਈ ਪੂਰੇ ਹਿੰਦੁਸਤਾਨ 'ਚ ਕਰਨ ਵਾਸਤੇ ਅਸੀਂ 26 ਜਨਵਰੀ 'ਚ ਭੇਜਿਆ ਸੀ। ਪਰ ਇਹਨਾਂ ਨੇ ਸਾਡੀ ਉਹ ਜਿਹੜੀ ਝਾਕੀ ਉਦੋਂ ਰਿਜੈਕਟ ਕੀਤੀ ਆ। ਤੇ ਹੁਣ ਵੀ ਸਾਨੂੰ ਖਦਸ਼ਾ ਕਿ ਕਿਤੇ ਨਾ ਕਿਤੇ ਕਿ ਸਾਡੇ ਨਾਲ ਇਹ ਸ਼ਰਾਰਤ ਦੁਬਾਰਾ ਤੋਂ ਹੋ ਸਕਦੀ ਹੈ। ਜੇ ਸ਼ਰਾਰਤ ਹੋਈ ਤਾਂ ਸਿੱਧੀ ਇਹਨਾਂ ਦੀ ਇਹ ਇੱਕ ਮਿਲੀ ਭਗਤ ਹੋਊਗੀ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਮਤਈ ਮਾਲ ਵਾਲਾ ਸਲੂਕ ਪਹਿਲਾਂ ਵੀ ਦਿੰਦੇ ਆ ਰਹੇ ਹਾਂ ਤੇ ਅੱਗੋਂ ਵੀ ਦੇਵਾਂਗੇ।